ਦਿੱਲੀ ਵਿੱਚ ਭਾਜਪਾ ਦੀ ਸਰਕਾਰ ਬਣਨ ਤੇ ਸਾਬਕਾ ਵਿਧਾਇਕ ਅਤੇ ਭਾਜਪਾ ਦੇ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਮਨਜੀਤ ਸਿੰਘ ਮੰਨਾ ਦੀ ਅਗਵਾਈ ਹੇਠ ਲੱਡੂ ਵੰਡੇ ਗਏ। ਦੱਸ ਦਈਏ ਕਿ ਦਿੱਲੀ ਤੋਂ ਬਾਅਦ ਹੁਣ ਪੰਜਾਬ ਦੇ ਲੋਕ ਵੀ ਆਪ ਸਰਕਾਰ ਨੂੰ ਬਾਹਰ ਦਾ ਰਸਤਾ ਦਿਖਾਉਣਗੇ। ਉੱਥੇ ਹੀ ਮੰਨਾ ਮੀਆਂਵਿੰਡ ਨੇ ਕਿਹਾ ਕਿ ਰਾਜਧਾਨੀ ਵਿੱਚ ਕਈ ਸਾਲਾਂ ਬਾਅਦ ਭਾਜਪਾ ਨੇ ਦੁਬਾਰਾ ਜਿੱਤ ਹਾਸਲ ਕੀਤੀ ਹੈ ਤੇ ਉਹਨਾਂ ਲੋਕਾਂ ਦੇ ਅਧੂਰੇ ਕੰਮ ਵੀ ਪੂਰੇ ਕਰਨਗੇ। ਇਸ ਮੌਕੇ ਚੇਅਰਮੈਨ ਰਣਜੀਤ ਸਿੰਘ, ਸੁਖਦੇਵ ਸਿੰਘ, ਬਲਵਿੰਦਰ ਸਿੰਘ, ਅਮਰੀਕ ਸਿੰਘ, ਡਿੰਪੀ ਮੀਆਂਵਿੰਡ, ਹਲਕਾ ਬਾਬਾ ਬਕਾਲਾ ਸਾਹਿਬ ਦੇ ਹੋਰ ਵੀ ਅਹੁਦੇਦਾਰ ਮੌਜੂਦ ਸਨ। ਬਾਬਾ ਬਕਾਲਾ ਤੋਂ ਪੱਤਰਕਾਰ ਵਿਜੇ ਸੱਬਰ।
ਤੇ ਕੀ ਕਹਿਣਾ ਚਾਹੁੰਦੇ ਹੋ? ਤੇ ਪਹਿਲਾਂ ਸਾਡੇ ਵੱਲੋਂ ਵੀ ਤੁਹਾਨੂੰ ਮੁਬਾਰਕਬਾਦ। ਤੇ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਮੋਦੀ ਜੀ ਤੁਸੀਂ ਤੇ 2050 ਤੱਕ ਵੀ ਜਿਹੜੇ ਆਪਣਾ ਸੁਪਨੇ ਵੇਖਦੇ ਰਹਿ ਜਾਓਗੇ ਦਿੱਲੀ ਦੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਆਈਡੀ ਥੋੜੀ ਜਿਹੀ ਥੱਲੇ ਕਰ, ਥੱਲੇ ਕਰ ਲਓ ਥੋੜੀ।
ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਤੇ ਧੰਨਵਾਦ ਕਰਦਾ ਦਿੱਲੀ ਦੇ ਵਾਸੀਆਂ ਦਾ ਕਿ ਜਿਨ੍ਹਾਂ ਨੇ ਬਹੁਤ ਵਧੀਆ ਫੈਸਲਾ ਲਿਆ ਕਿ ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਉਹਨੇ ਬਣਾਈ ਆ। ਕਿਉਂਕਿ ਲੋਕਾਂ ਨੇ ਮਨ ਬਣਾ ਲਿਆ ਸੀ ਕਿ ਜੋ ਕੇਜਰੀਵਾਲ ਝੂਠ ਬੋਲ ਕੇ ਦੋ ਵਾਰੀ ਉੱਥੇ ਸਰਕਾਰ ਬਣਾ ਚੁੱਕਾ ਸੀ, ਪਰ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਝੂਠ ਬੋਲਿਆ ਸੀ, ਉੱਤੇ ਖਰਾ ਨਹੀਂ ਉਤਰਿਆ। ਸੋ ਇਸ ਕਰਕੇ ਲੋਕਾਂ ਨੇ ਇਹਨੂੰ ਚੱਲਦਾ ਕੀਤਾ ਤੇ ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਲਿਆਂਦੀ ਆ। ਤੇ ਸਾਨੂੰ ਆਸ ਆ ਕਿ ਜਿਵੇਂ ਮੋਦੀ ਸਾਹਿਬ ਨੇ ਜੋ ਕਿਹਾ ਉਹ ਕਰਕੇ ਵਿਖਾਇਆ, ਤੇ ਅੱਜ ਇਸੇ ਵਿਸ਼ਵਾਸ ਤੇ ਲੋਕਾਂ ਨੇ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਸਾਨੂੰ ਆਸ ਆ ਕਿ ਮੋਦੀ ਸਾਹਿਬ ਨੇ ਜੋ ਉੱਥੇ ਵਾਅਦੇ ਕੀਤੇ ਨੇ ਉਹ ਸਾਰੇ ਪੂਰੇ ਕੀਤੇ ਜਾਣਗੇ ਤੇ ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਜਿਵੇਂ ਦਿੱਲੀ ਵਾਲਿਆਂ ਨੇ ਉੱਥੋਂ ਇਹਨਾਂ ਦਾ ਸਫਾਇਆ ਕੀਤਾ, ਤੇ ਸਾਨੂੰ ਆਸ ਆ ਕਿ ਹੁਣ 2027 ਦੇ ਵਿੱਚ ਪੰਜਾਬ ਦੇ ਲੋਕ ਵੀ ਜਿਹੜਾ ਵਾ ਪੰਜਾਬ ਚੋਂ ਆਮ ਆਦਮੀ ਦਾ ਸਫਾਇਆ ਕਰਕੇ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਾਉਣਗੇ।
ਜਿਸ ਤਰ੍ਹਾਂ ਪੰਜਾਬ।